ਦੋਸਤੋ, ਚੰਦ ਹੀ ਦਿਨਾਂ ਦੇ ਵਿੱਚ ਨਵਾਂ ਸਾਲ ਚੜ੍ਹਨ ਵਾਲਾ ਹੈ, ਵੀਹ ਸੌ ਛੱਬੀ ਦਾ ਆਗਾਜ਼ ਹੋਣਾ ਹੈ। ਵੀਹ ਸੌ ਪੱਚੀ ਦੇ ਦੌਰਾਨ ਬਹੁਤ ਸਾਰੀਆਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਘਟਨਾਵਾਂ ਵਾਪਰੀਆਂ ਨੇ। ਇਹਨਾਂ ਘਟਨਾਵਾਂ ਦੇ ਕੀ ਅਰਥ ਨੇ, ਉਹਦੇ ਬਾਰੇ ਅਸੀਂ ਜਾਣਨਾ ਚਾਹਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਾਥੀ ਮੰਗਤ ਰਾਮ ਜੀ ਪਾਸਲਾ, ਜਿਹੜੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਜਨਰਲ ਸਕੱਤਰ ਨੇ। ਜੀ ਆਇਆਂ ਕਾਮਰੇਡ ਜੀ।
ਧੰਨਵਾਦ ਡਾਕਟਰ ਸਾਹਿਬ। ਮੈਂ ਜਿਹੜਾ ਸਾਲ ਬੀਤਿਆ ਪੱਚੀ ਦਾ, ਉਹਨੂੰ ਅਲਵਿਦਾ ਕਹਿ ਰਹੇ ਹਾਂ ਤੇ ਜਿਹੜਾ ਸਾਲ ਛੱਬੀ ਆ ਰਿਹਾ, ਉਸ ਸਾਲ ਵਿੱਚ ਭਾਰਤੀ ਲੋਕਾਂ ਲਈ ਸ਼ੁਭ ਇੱਛਾਵਾਂ ਪੇਸ਼ ਕਰਦੇ ਹਾਂ ਔਰ ਨਾਲੇ ਆਸ ਕਰਦੇ ਹਾਂ ਵੀ ਭਾਰਤ ਦੇ ਲੋਕੀ ਅਮਨ ਸ਼ਾਂਤੀ ਨਾਲ, ਫਿਰ ਕੁਝ ਭਾਵਨਾ ਦੇ ਨਾਲ ਜ਼ਿੰਦਗੀ ਬਸਰ ਕਰਨਗੇ ਔਰ ਜਿਹੜੇ ਹੱਕ ਸੰਘਰਸ਼ ਦੇ ਘੋਲ ਆ ਹੱਕਾਂ ਦੇ, ਉਹਨਾਂ ਨੂੰ ਹੋਰ ਅੱਗੇ ਵਧਾਵਾ ਦੇਣਗੇ।
ਰਾਸ਼ਟਰੀ ਪੱਧਰ ਦੇ ਉੱਤੇ ਬਹੁਤ ਸਾਰੀਆਂ ਘਟਨਾਵਾਂ ਇਹਨਾਂ ਦਿਨਾਂ ਦੇ ਵਿੱਚ ਵਾਪਰੀਆਂ। ਹਾਲਾਂਕਿ ਕੋਈ ਇਹ ਕੋਈ ਅਰਥ ਨਹੀਂ ਹੁੰਦੇ ਵੀ ਵੀਹ ਸੌ ਪੱਚੀ ਨਾਲ ਕੋਈ ਫਰਕ ਪੈਣਾ ਜਾਂ ਛੱਬੀ ਆ ਗਿਆ ਛੱਬੀ ਨਾਲ ਕੋਈ ਫਰਕ ਪੈਣਾ, ਉਹਦੇ ਪਿੱਛੇ ਤੇ ਹੋਰ ਬਹੁਤ ਸਾਰੇ ਕਾਰਨ ਹੁੰਦੇ ਨੇ। ਕੋਈ ਸਾਲਾਂ ਦੇ ਨਾਲ ਇਹਨਾਂ ਨੂੰ ਮਿਣਿਆ ਜੋਖਿਆ ਨਹੀਂ ਜਾ ਸਕਦਾ, ਪਰ ਫੇਰ ਵੀ ਇੱਕ ਜਿਹੜਾ ਐਨਾਲਿਸਿਸ ਕਰਨਾ ਜਾਂ ਆਪਣੀ ਸਮਝ ਨੂੰ ਹੋਰ ਉਚਾਉਣਾ ਸਾਡੇ ਦਰਸ਼ਕਾਂ ਲਈ ਬੜਾ ਲਾਹੇਵੰਦ ਰਹੇਗਾ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜੋ ਕੁਛ ਵਾਪਰ ਰਿਹਾ ਤੇ ਨਾਲ ਜਿਹੜੇ ਸਮਾਜਵਾਦੀ ਮੁਲਕ ਆ ਉਹਨਾਂ ਦਾ ਕੀ ਰੋਲ ਹੈ ਤੇ ਸਾਡੇ ਸਾਊਥ ਏਸ਼ੀਆ ਦੀ ਜਿਹੜੀ ਸਿਆਸਤ ਹੈ ਉਹ ਕਿਸ ਪਾਸੇ ਵੱਲ ਨੂੰ ਜਾ ਰਹੀ ਆ, ਉਹਦੇ ਤੇ ਕਰਿਓ ਜੀ ਖੇਚਲ, ਥੋੜ੍ਹੀ ਜਿਹੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿਓ ਜੀ।
ਦੇਖੋ, ਜਿਹੜਾ ਸਾਲ ਵੀਹ ਹਜ਼ਾਰ ਪੱਚੀ ਵਾਪਰਿਆ, ਇਸ ਸਾਲ ਦੇ ਵਿੱਚ ਜਿਹੜਾ ਇਕਨੋਮਿਕ ਕ੍ਰਾਈਸਿਸ ਆ ਦੁਨੀਆ ਦਾ, ਸਰਮਾਏਦਾਰੀ ਦੇਸ਼ਾਂ ਦਾ, ਉਹ ਪਹਿਲਾਂ ਦੇ ਨਾਲੋਂ ਬੜਾ ਡੂੰਘਾ ਹੋਇਆ। ਉਹ ਕ੍ਰਾਈਸਿਸ ਦਾ ਮਾਇਨਾ ਇਹ ਆ ਵੀ ਮਿੱਲ ਬੰਦੀਆਂ ਹੋ ਜਾਣੀਆਂ, ਬੇਕਾਰੀ ਦਾ ਵੱਧ ਜਾਣਾ, ਮਹਿੰਗਾਈ ਦਾ ਵੱਧ ਜਾਣਾ ਔਰ ਫਿਰ ਲੋਕਾਂ ਦੀਆਂ ਮੁਸ਼ਕਲਾਂ 'ਚ ਵਾਧਾ ਹੋ ਜਾਣਾ, ਇਹਨੂੰ ਅਸੀਂ ਆਰਥਿਕ ਸੰਕਟ ਦਾ ਨਾਂ ਦਿੰਦੇ ਹਾਂ। ਇਸ ਆਰਥਿਕ ਸੰਕਟ ਦੇ ਮੱਦੇਨਜ਼ਰ ਜਿਹੜਾ ਦੁਨੀਆ ਨੂੰ ਸਮਝਣ ਦਾ ਢੰਗ ਆ ਵੀ ਕਿਹੜੇ ਕਿਹੜੇ ਵਿਰੋਧਤਾਈਆਂ ਦੁਨੀਆ ਵਿੱਚ ਤਿੱਖੀਆਂ ਹੋਈਆਂ, ਕਿਹੜੀਆਂ ਕਿਹੜੀਆਂ ਵਿਰੋਧਤਾਈਆਂ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਆ, ਮੈਂ ਸਮਝਦਾ ਇੱਕ ਚੰਗਾ ਪੈਮਾਨਾ ਹੋਏਗਾ ਦੁਨੀਆ ਨੂੰ ਸਮਝਣ ਲਈ। ਪਹਿਲੀ ਤਾਂ ਪਿਛਲੇ ਸਾਲਾਂ ਦੇ ਦੌਰਾਨ ਜਿਹੜੀ ਇੱਕ ਵਰਤਾਰਾ ਚੱਲ ਰਿਹਾ ਉਹ ਆ ਵੀ ਬੁਨਿਆਦੀ ਰੂਪ ਦੇ ਵਿੱਚ ਦੋ ਢਾਂਚੇ ਆ ਦੁਨੀਆ ਤੇ ਕਾਇਮ ਹੋਏ, ਇੱਕ ਸਰਮਾਏਦਾਰੀ ਢਾਂਚਾ ਆ, ਇੱਕ ਸਮਾਜਵਾਦੀ ਢਾਂਚਾ ਆ। ਸਮਾਜਵਾਦੀ ਢਾਂਚੇ ਨੂੰ ਥੋੜ੍ਹੀ ਕਮਜ਼ੋਰੀ ਮਿਲੀ ਆ ਪਿਛਲੇ ਸਦੀ ਦੇ ਉੱਨੀ ਸੌ ਨੱਬੇ ਵਿੱਚ, ਜਦੋਂ ਸੋਵੀਅਤ ਯੂਨੀਅਨ ਡਿੱਗ ਪਿਆ, ਉਹਦਾ ਢਾਂਚਾ ਟੁੱਟ ਗਿਆ। ਲੇਕਿਨ ਉਹਦੀ ਜਗ੍ਹਾ ਅੱਜ ਚਾਈਨਾ ਜਿਹੜਾ, ਜਿੱਥੇ ਸੱਤਾ ਮਜ਼ਦੂਰ ਜਮਾਤ ਦੇ ਕੋਲ ਆ, ਸਮਾਜਵਾਦੀ ਲੀਹਾਂ ਦੇ ਉੱਤੇ ਆਪਣੇ ਮੁਲਕ ਦੀਆਂ ਹਾਲਤਾਂ ਮੁਤਾਬਕ ਉਹ ਡਿਵੈਲਪ ਕਰ ਰਿਹਾ। ਇਹ ਦੋ ਢਾਂਚਿਆਂ ਦੀ ਜਿਹੜੀ ਵਿਰੋਧਤਾ ਆ, ਆਪਸ ਵਿੱਚ ਟਕਰਾਅ ਆ, ਉਹ ਹੋਰ ਡੂੰਘਾ ਹੋਇਆ ਪਿਛਲੇ ਸਾਲ ਦੇ ਦੌਰਾਨ।
ਉਹ ਪਹਿਲਾਂ ਠੰਡੀ ਜੰਗ ਦਾ ਰਿਹਾ ਵੀ ਠੰਡੀ ਜੰਗ ਚੱਲੀ ਚੱਲਦੀ ਆ, ਫਿਰ ਉਹ ਟੈਰਿਫ ਦੇ ਨਾਂ ਤੇ ਜੰਗ ਬੜੀ ਤੇਜ਼ ਦਿਸ ਪਈ ਲੋਕਾਂ ਨੂੰ। ਅਮਰੀਕਾ ਨੇ ਧਮਕੀਆਂ ਦੇ ਕੇ ਵੀ ਟੈਰਿਫ ਵਧਾ ਦੇਣਾ, ਮੈਨੂੰ ਬੜਾ ਘਾਟਾ ਪੈਂਦਾ ਆ, ਤੁਸੀਂ ਬੜੀ ਤਰੱਕੀ ਕਰ ਰਹੇ ਹੋ। ਇਹ ਜਿਹੜੀ ਵਿਰੋਧਤਾ ਆ ਸਮਾਜਵਾਦੀ ਪ੍ਰਬੰਧ ਦੀ ਤੇ ਸਰਮਾਏਦਾਰੀ ਪ੍ਰਬੰਧ ਦੀ, ਇਹ ਪਹਿਲਾਂ ਨਾਲੋਂ ਤਿੱਖੀ ਹੋਈ ਆ। ਔਰ ਇਹਦੇ ਵਿੱਚ ਸਮਾਜਵਾਦੀ ਦੇਸ਼ਾਂ ਨੇ ਆਪਣੀ ਉੱਤਮਤਾ ਸ਼ੋਅ ਕੀਤੀ ਆ। ਮਤਲਬ ਸਾਰੇ ਦਬਾਅ ਦੇ ਬਾਵਜੂਦ ਵੀ, ਘੇਰਾ ਪੈਣ ਦੇ ਬਾਵਜੂਦ ਵੀ ਚਾਈਨਾ ਦਾ ਜਿਹੜਾ ਆਰਥਿਕਤਾ ਆ ਉਹ ਡਿਵੈਲਪ ਕਰ ਲਗਾਤਾਰ ਹੀ ਕਰ ਰਹੀ ਆ, ਨਵੇਂ ਰਿਕਾਰਡ ਪੈਦਾ ਕਰ ਰਹੀ ਹੈ ਚਾਈਨਾ ਦੀ ਆਰਥਿਕਤਾ। ਦੁਨੀਆ ਦੀ ਸਭ ਤੋਂ ਲੰਬੀ ਰੇਲ ਚਾਈਨਾ ਵਿੱਚ ਬਣ ਗਈ ਆ। ਚਾਈਨਾ ਦੇ ਡਾਕਟਰਾਂ ਨੇ ਪੰਜ ਹਜ਼ਾਰ ਕਿਲੋਮੀਟਰ ਦੀ ਦੂਰੀ ਤੇ ਬਹਿ ਕੇ ਆਪਰੇਸ਼ਨ ਕਰ ਦਿੱਤਾ ਇੱਕ ਪੇਸ਼ੈਂਟ ਦਾ, ਪੰਜ ਹਜ਼ਾਰ ਕਿਲੋਮੀਟਰ ਦੀ ਦੂਰੀ ਤੇ। ਜਾਣੀ ਇਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਮਸਲਾ ਆ, ਜੇ ਚ ਚਾਈਨਾ ਨੇ ਬਹੁਤ ਹੀ ਐਡਵਾਂਸ ਪਹੁੰਚ ਗਿਆ, ਉਹ ਬਾਕੀ ਸਾਰੇ ਦੇਸ਼ਾਂ ਨੂੰ ਮਾਤ ਕਰ ਦਿੱਤਾ। ਲੇਕਿਨ ਚਾਈਨਾ ਦੀ ਮਹਾਨਤਾ ਇਹ ਆ ਵੀ ਉਹ ਕਿਸੇ ਹੋਰ ਦੇਸ਼ ਤੇ ਕਬਜ਼ਾ ਨਹੀਂ ਕਰਦਾ, ਹਥਿਆਰ ਵੇਚ ਕੇ ਲੜਾਈਆਂ ਨਹੀਂ ਲਾਉਂਦਾ, ਜਦ ਕਿ ਅਮਰੀਕਾ ਆਪਣੀ ਆਰਥਿਕਤਾ ਨੂੰ ਹੁਲਾਰਾ ਦੇਣ ਲਈ ਜੰਗਾਂ ਵੀ ਲਾਉਂਦਾ, ਧਮਕੀਆਂ ਵੀ ਦਿੰਦਾ, ਟੈਰਿਫ ਦੇ ਵਧਾਉਣ ਦੀਆਂ ਧਮਕੀਆਂ ਵੀ ਦਿੰਦਾ। ਪਰ ਇਹ ਸਾਰੀਆਂ ਗੱਲਾਂ ਚਾਈਨਾ ਦੇ ਵਿੱਚ ਨਹੀਂ ਦੇਖੀਆਂ ਜਾਂਦੀਆਂ। ਤੇ ਚਾਈਨਾ ਦੀ ਜਿਹੜੀ ਇਸ ਵੇਲੇ ਸੁਪਰੀਓਰਿਟੀ ਆ, ਉਹਦੇ ਆਰਥਿਕਤਾ ਦੀ ਤਰੱਕੀ ਆ, ਸਾਰੀ ਦੁਨੀਆ ਨੋਟ ਕਰਦੀ ਆ, ਦੁਸ਼ਮਣ ਵੀ ਨੋਟ ਕਰਦੇ ਆ। ਪਹਿਲਾਂ ਤੇ ਇਹ ਆ ਵੀ ਦੋਨਾਂ ਦਾ ਜਿਹੜਾ ਵਿਰੋਧ ਆ ਉਹ ਲਗਾਤਾਰ ਹੀ ਦੇਖਣ ਨੂੰ ਮਿਲਿਆ। ਦੂਸਰਾ ਜਿਹੜਾ ਵਿਰੋਧ ਆ ਦੁਨੀਆ ਦੇਖਣ ਨੂੰ ਮਿਲਿਆ, ਉਹ ਆ ਸਰਮਾਏਦਾਰੀ ਦਾ ਤੇ ਮਜ਼ਦੂਰਾਂ ਦਾ ਵਿਰੋਧ। ਜਿੱਥੇ ਸਰਮਾਏਦਾਰੀ ਆ ਉੱਥੇ ਲਾਜ਼ਮੀ ਉਹਦਾ ਮਜ਼ਦੂਰਾਂ ਨਾਲ ਵਿਰੋਧ ਆ। ਜਿੰਨੇ ਸਰਮਾਏਦਾਰ ਮੁਲਕ ਆ ਦੁਨੀਆ ਦੇ, ਪਿਛਲੇ ਸਾਲ ਉਹਨਾਂ ਵਿੱਚ ਮਜ਼ਦੂਰਾਂ ਨੇ ਲੰਬੀਆਂ ਹੜਤਾਲਾਂ ਲੜੀਆਂ, ਔਰ ਹੜਤਾਲਾਂ ਨਹੀਂ ਇਕੱਲੀਆਂ ਲੜੀਆਂ, ਪੁਲਿਸ ਨਾਲ ਟੱਕਰਾਂ ਲਈਆਂ। ਕਿਉਂ? ਕਿਉਂਕਿ ਉੱਥੇ ਦੀ ਸਰਮਾਏਦਾਰੀ ਉਹਨਾਂ ਦੇ ਉੱਤੇ ਲਗਾਤਾਰ ਭਾਰ ਪਾਉਂਦੀ ਜਾ ਰਹੀ, ਉਹਨਾਂ ਦੀਆਂ ਸਮਾਜਿਕ ਸੁਰੱਖਿਆ ਖੋਹੀਆਂ ਜਾ ਰਹੀਆਂ, ਤਨਖਾਹਾਂ 'ਚ ਕਟੌਤੀ ਕੀਤੀ ਜਾਂਦੀ ਹੈ, ਬੇਕਾਰ ਕੀਤੇ ਜਾਂਦੇ ਲੋਕ, ਔਰ ਫਿਰ ਲੋਕਾਂ ਨੂੰ ਬੋਲਣ ਦੀ ਆਜ਼ਾਦੀ ਵੀ ਨਹੀਂ ਮਿਲਦੀ। ਇਹ ਵੀ ਟਕਰਾਅ ਦੇਖਣ 'ਚ ਮਿਲਿਆ। ਪਿਛਲੇ ਸਾਲ ਜਿੰਨਾ ਸੰਘਰਸ਼ ਮਜ਼ਦੂਰ ਜਮਾਤ ਦਾ ਤੇ ਸਰਮਾਏਦਾਰੀ ਦਾ ਸਰਮਾਏਦਾਰ ਦੇਸ਼ਾਂ ਵਿੱਚ ਹੋਇਆ, ਉਹ ਪਿਛਲੇ ਸਾਲਾਂ ਦੇ ਨਾਲੋਂ ਬਹੁਤ ਕਿਤੇ ਜ਼ਿਆਦਾ ਹੈ। ਇਹ 'ਚ ਇੱਕ ਨਵੀਂ ਗੱਲ ਇਹ ਆ ਵੀ ਜਿਹੜੇ ਸਰਮਾਏਦਾਰੀ ਇਹ ਕਹਿੰਦੀ ਸੀ ਵੀ ਸਰਮਾਏਦਾਰੀ ਹੀ ਅੰਤਿਮ ਅਵਸਥਾ ਹੈ ਸਮਾਜਿਕ ਵਿਕਾਸ ਦੀ, ਲੇਕਿਨ ਪਿਛਲੇ ਸਾਲ ਜਿੰਨਾ ਸਮਾਜਵਾਦ ਦੀ ਚਰਚਾ ਚੱਲੀ ਆ, ਲੋਕਾਂ ਨੇ ਹੱਥਾਂ ਵਿੱਚ ਮਜ਼ਦੂਰ ਜਮਾਤ ਦੇ ਲਾਲ ਝੰਡੇ ਲੈ ਕੇ ਮੁਜ਼ਾਹਰੇ ਕੀਤੇ ਔਰ ਕਿਹਾ ਵੀ ਸਾਨੂੰ ਸਰਮਾਏਦਾਰੀ ਨਹੀਂ ਚਾਹੀਦੀ, ਸਮਾਜਵਾਦ ਚਾਹੀਦਾ। ਇਹ ਬਹੁਤ ਵਿਲੱਖਣ ਤਰੀਕੇ ਨਾਲ ਹੋਇਆ। ਅਮਰੀਕਾ ਜਿਹੜਾ ਬਹੁਤ ਦੁਨੀਆ ਦਾ ਪਾਵਰਫੁਲ ਦੇਸ਼ ਮੰਨਿਆ ਜਾਂਦਾ, ਦੁਨੀਆ ਦਾ ਸਿਪਾਹੀ ਆਇਆ, gendarme of the world working class, ਉਹ ਦੇਸ਼ ਦੇ ਵਿੱਚ ਜਦੋਂ ਟਰੰਪ ਨੇ ਆਪਣੀਆਂ ਨੀਤੀਆਂ ਲਾਗੂ ਕੀਤੀਆਂ, ਹਰ ਵੇਲੇ ਤਾਨਾਸ਼ਾਹੀ ਢੰਗ ਨਾਲ ਬੋਲਿਆ, ਲੋਕਾਂ ਦੇ ਉੱਤੇ ਭਾਰ ਪਾਇਆ, ਟੈਰਿਫ ਦੀਆਂ ਧਮਕੀਆਂ ਦਿੱਤੀਆਂ, ਮਾਈਗ੍ਰੈਂਟਾਂ ਨੂੰ ਬਾਹਰ ਕੱਢਣ ਦਾ ਬਹੁਤ ਘਟੀਆ ਕਿਸਮ ਦਾ ਤਰੀਕਾ ਵਰਤਿਆ, ਤੇ ਫਿਰ ਛੱਬੀ ਸੌ ਜਗ੍ਹਾ ਦੇ ਉੱਤੇ ਅਮਰੀਕਾ 'ਚ ਲੱਖਾਂ ਲੋਕਾਂ ਨੇ ਮੁਜ਼ਾਹਰਾ ਕੀਤਾ ਵੀ ਨੋ ਕਿੰਗ, ਸਾਨੂੰ ਕਿੰਗ ਨਹੀਂ ਤੇਰੇ ਵਰਗਾ ਚਾਹੀਦਾ, ਸਾਨੂੰ ਜਮਹੂਰੀ ਢਾਂਚਾ ਚਾਹੀਦਾ। ਇਹ ਜਿਹੜਾ ਪ੍ਰਗਟਾਵਾ ਆ, ਇਹ ਵੀ ਸਰਮਾਏਦਾਰੀ ਦਾ ਤੇ ਮਜ਼ਦੂਰ ਜਮਾਤ ਦੀ ਵਿਰੋਧਤਾ ਦਾ ਸਿੱਟਾ ਆ। ਇਹ ਇਕੱਲਾ ਅਮਰੀਕਾ 'ਚ ਨਹੀਂ, ਜਰਮਨੀ, ਫਰਾਂਸ, ਇੰਗਲੈਂਡ, ਹਜ਼ਾਰਾਂ ਲੱਖਾਂ ਲੋਕਾਂ ਨੇ ਹੜਤਾਲਾਂ ਕੀਤੀਆਂ। ਜਿਹੜੀ ਹੜਤਾਲ ਸ਼ਬਦ ਗੁੰਮ ਹੋ ਗਿਆ ਸੀ ਯੂਰਪ ਦੇ ਵਿੱਚ, ਉਹ ਹੜਤਾਲ ਦੁਬਾਰਾ ਲੋਕਾਂ ਦੇ ਏਜੰਡੇ ਤੇ ਆ ਗਈ। ਇਹ ਦੂਸਰੀ ਵਿਰੋਧਤਾ ਜਿਹੜੀ ਦੇਖਣ ਨੂੰ ਮਿਲੀ ਆ ਪਿਛਲੇ ਸਾਲ ਦੇ ਦੌਰਾਨ। ਤੀਸਰੀ ਵਿਰੋਧਤਾ ਜਿਹੜੀ ਮਿਲੀ ਆ, ਉਹ ਆ ਸਰਮਾਏਦਾਰੀ, ਐਡਵਾਂਸ ਜਿਹੜੀ ਸਰਮਾਏਦਾਰੀ ਦੇਸ਼ ਆ ਉਹਨਾਂ ਦੀ, ਔਰ ਘੱਟ ਵਿਕਸਿਤ ਦੇਸ਼ ਤੇ ਜਿਹੜੇ ਤਰੱਕੀ ਕਰ ਰਹੇ ਦੇਸ਼ ਉਹਨਾਂ ਦੀ, ਜਿਹਦੇ ਵਿੱਚ ਅਫਰੀਕਾ ਦੇ ਦੇਸ਼ ਆ, ਲੈਟਿਨ ਅਮਰੀਕਾ ਦੇ ਦੇਸ਼ ਆ, ਵੈਨਜ਼ੂਏਲਾ, ਚਿੱਲੀ, ਨਿਕਾਰਾਗੁਆ, ਇਹ ਸਾਰੇ ਉਹ ਦੇਸ਼ ਆ ਜਿਨ੍ਹਾਂ ਦੇਸ਼ਾਂ ਦੇ ਨਾਲ ਅਮਰੀਕਾ ਟਕਰਾਅ ਲਗਾਤਾਰ ਹੀ ਤਿੱਖਾ ਹੋ ਗਿਆ। ਅਮਰੀਕਾ ਇਹਨਾਂ ਦੀ ਲੁੱਟ ਨੂੰ ਹੋਰ ਬੇਕਰਕ ਬਣਾਉਣੀ ਚਾਹੁੰਦਾ ਆ, ਝੂਠੇ ਬਹਾਨੇ ਲਾ ਕੇ ਵੀ ਵੈਨਜ਼ੂਏਲਾ ਦਾ ਡਰੱਗ ਦਾ ਵਪਾਰ ਕਰਦਾ ਆ, ਉਹਦੀਆਂ ਪਾਬੰਦੀਆਂ ਲਾਈਆਂ, ਉੱਤੇ ਹਮਲੇ ਕਰਨ ਦੀ ਧਮਕੀਆਂ ਦਿੱਤੀਆਂ, ਕਿਸੇ ਵੇਲੇ ਵੀ ਲੜਾਈ ਸ਼ੁਰੂ ਕਰ ਸਕਦਾ ਆ। ਇਹ ਤੇ ਅਫਰੀਕਾ ਦੇ ਦੇਸ਼ਾਂ ਨਾਲ ਆ। ਭਾਵ ਮੇਰਾ ਕਹਿਣ ਤੋਂ ਵੀ ਜਿਹੜੇ ਨਵੇਂ ਆਜ਼ਾਦ ਹੋਏ ਦੇਸ਼ ਸੀ, ਤਰੱਕੀ ਕਰ ਰਹੇ ਹਾਲੇ ਗਰੀਬ ਦੇਸ਼ ਆ, ਉਹਨਾਂ ਨਾਲ ਵੀ ਸਾਮਰਾਜੀ ਦੇਸ਼ਾਂ ਦਾ ਟਕਰਾਅ ਬੜਾ ਤਿੱਖਾ ਹੋਇਆ ਔਰ ਸਾਮਰਾਜ ਉਹਨਾਂ ਦੀ ਨਿਗਾਹ 'ਚ ਥੱਲੇ ਨੂੰ ਆਇਆ। ਉਹਨਾਂ ਲੋਕਾਂ 'ਚ ਸਾਮਰਾਜ ਪ੍ਰਤੀ ਵਿਰੋਧਤਾ ਵਧੀ ਹੈ। ਇਹ ਇੱਕ ਸਾਡੇ ਲਈ ਤਸੱਲੀ ਦੀ ਗੱਲ ਆ। ਚੌਥੀ ਜਿਹੜੀ ਗੱਲ ਹੋਰ ਨੋਟ ਕਰਨ ਵਾਲੀ ਉਹ ਇਹ ਆ ਕਿ ਸਰਮਾਏਦਾਰੀ ਦੇ ਆਪਣੇ ਸਾਮਰਾਜੀ ਦੇ ਕੈਂਪ ਦੇ ਵਿੱਚ ਵੀ ਤਰੇੜਾਂ ਦੇਖੀਆਂ ਗਈਆਂ। ਹੁਣ ਉਹ ਸਾਰੇ ਇਕਜੁੱਟ ਨਹੀਂ ਹੈ, ਉਹ ਆਪੋ ਆਪਣੇ ਮੁਨਾਫਿਆਂ ਲਈ ਇੱਕ ਦੂਜੇ ਨੂੰ ਵੀ ਖਾਰ ਖਾਂਦੇ ਆ। ਉਹ ਵੀ ਚਾਹੁੰਦੇ ਆ, ਅਮਰੀਕਾ ਜ਼ੋਰ ਲਾਉਂਦਾ ਵੀ ਮੈਂ ਫਰਾਂਸ ਤੇ ਟੈਰਿਫ ਲਾਉਣਾ, ਅਮਰੀਕਾ ਕਹਿੰਦਾ ਮੈਂ ਜਰਮਨੀ ਤੇ ਲਾਉਣਾ, ਇੰਗਲੈਂਡ ਤੇ ਕੈਨੇਡਾ ਤੇ ਲਾਉਣਾ ਆ। ਜਾਣੀ ਟੈਰਿਫ ਦੀ ਧਮਕੀ ਦੇ ਕੇ ਉਹ ਆਪਣਿਆਂ ਨੂੰ ਵੀ ਹੜੱਪਣਾ ਚਾਹੁੰਦਾ ਆ ਤੇ ਉਹ ਦੇਸ਼ ਵੀ ਆਪਣੇ ਬਚਾਅ ਦੇ ਲਈ ਏਕਾ ਕਰਦੇ ਆ। ਹੁਣ ਪਿਛਲੇ ਦਿਨੀ ਅਮਰੀਕਾ ਨੇ ਇਹ ਕਿਹਾ ਵੀ ਨਾਟੋ ਦੇਸ਼ਾਂ ਨੂੰ ਪੰਜ ਪਰਸੈਂਟ ਆਪਣੇ ਡਿਫੈਂਸ ਬਜਟ 'ਚ ਵਾਧਾ ਕਰਨਾ ਚਾਹੀਦਾ। ਭਾਵ ਇਹ ਆ ਵੀ ਦੁਨੀਆ ਵਿੱਚ ਜੰਗਾਂ ਲੱਗਣ ਤੇ ਮੁਨਾਫਾ ਕਮਾਉਣ ਸਰਮਾਏਦਾਰੀ ਦੇਸ਼ ਤੇ ਲੋਕਾਂ ਦੀਆਂ ਲਾਸ਼ਾਂ ਵਿਛ ਜਾਣ, ਲੋਕੀ ਤਬਾਹ ਹੋ ਜਾਣ। ਜਾਣੀ ਸਰਮਾਏਦਾਰੀ ਲੋਕਾਂ ਦੀ ਤਬਾਹੀ ਦੇ ਉੱਤੇ ਆਪਣਾ ਮਹਿਲ ਉਸਾਰਨਾ ਚਾਹੁੰਦੀ ਹੈ। ਇਸ ਲਈ ਫਿਰ ਅਮਰੀਕਾ ਨੇ ਹੁਕਮ ਦਿੱਤਾ ਇਹ ਨਾਟੋ ਦੇਸ਼ਾਂ ਨੂੰ ਤੇ ਜੇ ਤੁਸੀਂ ਮੇਰੇ ਨਾਲ ਰਹਿਣਾ ਚਾਹੁੰਦੇ ਹੋ, ਮੈਂ ਤੁਹਾਡੀ ਰਾਖੀ ਦੀ ਗਰੰਟੀ ਨਹੀਂ ਕਰਨੀ ਜੇ ਤੁਸੀਂ ਆਪਣੇ ਡਿਫੈਂਸ ਬਜਟ ਦੇ ਵਿੱਚ ਪੰਜ ਪਰਸੈਂਟ ਵਾਧਾ ਨਹੀਂ ਕਰਦੇ। ਤੇ ਡਿਫੈਂਸ ਦਾ ਵਾਧੇ ਦਾ ਮਾਇਨਾ ਹੈ ਜੰਗ ਦੀਆਂ ਤਿਆਰੀਆਂ। ਇਹ ਵਿਰੋਧਤਾ ਵੀ ਤਿੱਖੀ। ਅੱਜ ਸਾਰਾ ਸਾਮਰਾਜੀ ਗੁੱਟ ਇੱਕ ਜਗ੍ਹਾ ਨਹੀਂ ਹੈ, ਕਈ ਕਿਸਮ ਦੀਆਂ ਤਰੇੜਾਂ ਆ, ਕਈਆਂ ਗੱਲਾਂ ਤੇ ਮਤਭੇਦ ਆ। ਇਜ਼ਰਾਈਲ ਦੇ ਹਮਾਸ ਦੇ ਜਿਹੜੀ ਲੜਾਈ ਸੀ ਫਲਸਤੀਨ ਦੀ, ਉਹਦੇ ਸਵਾਲ ਤੇ ਮਤਭੇਦ ਦੇਖਣ ਨੂੰ ਵੀ ਆਇਆ। ਜਿਹੜਾ ਅਮਰੀਕਾ ਨੇ, ਇਜ਼ਰਾਈਲ ਨੇ ਇਰਾਨ ਦੇ ਉੱਤੇ ਹਮਲਾ ਕੀਤਾ, ਮਿਸਰ ਤੇ, ਇਜਿਪਟ ਤੇ ਕੀਤਾ ਤੇ ਜਾਰਡਨ ਤੇ ਕੀਤਾ, ਉਹਦੇ ਤੇ ਵੀ ਕਈ ਦੇਸ਼ਾਂ ਨੇ ਬੁਰਾ ਮਨਾਇਆ।
ਰੂਸ ਦੇ ਯੂਕਰੇਨ ਦੀ ਜੰਗ ਵਿੱਚ ਵੀ ਸਾਰੇ ਸਾਮਰਾਜੀ ਦੇਸ਼ ਇਕੱਠੇ ਨਹੀਂ। ਜਿੱਦਾਂ ਇੰਗਲੈਂਡ ਕਾਹਲਾ ਹੋਇਆ ਹੈ, ਜਿੱਦਾਂ ਅਮਰੀਕਾ ਕਾਹਲਾ ਹੈ, ਬਹੁਤ ਸਾਰੇ ਦੇਸ਼ ਕਹਿੰਦੇ ਨਹੀਂ ਇਹ ਜੰਗ ਇਸ ਪਾਸੇ ਠੀਕ ਨਹੀਂ ਹੈ, ਇਹ ਜੰਗ ਪੁਆੜੇ ਦੀ ਜੜ ਯੂਕਰੇਨ ਨੇ ਸ਼ੁਰੂ ਕੀਤੀ ਹੈ, ਜਿਹਨੇ ਜ਼ਿੱਦ ਕੀਤੀ ਵੀ ਮੈਂ ਨਾਟੋ ਦਾ ਮੈਂਬਰ ਬਣਨਾ। ਹਾਲਾਂਕਿ ਵਾਅਦਾ ਇਹ ਸੀ ਵੀ ਕੋਈ ਸੋਵੀਅਤ ਦਾ ਹਿੱਸਾ ਨਾਟੋ ਦਾ ਮੈਂਬਰ ਨਹੀਂ ਬਣੇਗਾ, ਤੇ ਇਹਦੀ ਜਿਹੜੀ ਜੰਗ ਆ ਇਹਦੇ ਲਈ ਵੀ ਜ਼ਿੰਮੇਵਾਰੀ ਸਾਮਰਾਜ ਦੀ ਆ ਤੇ ਜਾਂ ਇਹਨਾਂ ਦੀ ਆ ਯੂਕਰੇਨ ਵਾਲਿਆਂ ਦੀ। ਤੋਂ ਭਾਵ ਮੇਰਾ ਵੀ ਜਿਹੜੀ ਸਾਮਰਾਜੀਆਂ ਦਾ ਗੁੱਟ ਆ ਉਹ ਵੀ ਇਕਜੁੱਟ ਨਹੀਂ ਰਿਹਾ, ਇਹ ਸਾਡੇ ਲਈ ਤਸੱਲੀ ਦੀ ਗੱਲ ਵੀ ਹੈ। ਪਰ ਇਹ ਸਾਰੀਆਂ ਗੱਲਾਂ ਦੇ ਬਾਵਜੂਦ ਵੀ ਇੱਕ ਹੋਰ ਰਿਜ਼ਲਟ ਦੇਖਣ ਨੂੰ ਮਿਲਦਾ ਉਹ ਇਹ ਆ ਕਿ ਸੰਸਾਰ ਭਰ ਵਿੱਚ ਸੱਜੇ ਪੱਖੀ ਜਿਹੜਾ ਰੁਝਾਨ ਹੈ ਰਾਜਨੀਤੀ 'ਚ ਉਹ ਜ਼ੋਰ ਫੜਦਾ ਜਾ ਰਿਹਾ, ਕਿਉਂਕਿ ਬੇਕਾਰੀ ਬਹੁਤ ਆ, ਸੰਕਟ ਬਹੁਤ ਆ। ਜੇ ਤਾਂ ਸੰਕਟ ਵਿੱਚੋਂ ਲੋਕੀ ਇਨਕਲਾਬੀ ਧਾਰਾ ਨਾਲ ਜੁੜ ਜਾਣ, ਫਿਰ ਤਾਂ ਲੋਕੀ ਇਨਕਲਾਬ ਵਾਲੇ ਪਾਸੇ ਤੁਰ ਪੈਂਦੇ ਆ। ਜੇ ਹਾਲੇ ਇਨਕਲਾਬੀ ਸ਼ਕਤੀਆਂ ਇੰਨੀਆਂ ਤਾਕਤਵਰ ਨਹੀਂ ਹਨ ਤਾਂ ਫਿਰ ਕੁਦਰਤੀ ਇਹਦਾ ਲਾਹਾ ਸੱਜੇ ਪੱਖੀ ਤਾਕਤਾਂ ਲੈਂਦੀਆਂ। ਜਿਸ ਤਰ੍ਹਾਂ ਅਮਰੀਕਾ 'ਚ ਟਰੰਪ ਦੀ ਜਿੱਤ ਹੋਈ ਆ, ਜਰਮਨੀ ਆ, ਫਰਾਂਸ ਆ, ਇਹ ਇਸ ਤਰ੍ਹਾਂ ਮਤਲਬ ਭਾਰਤ ਵੀ ਉਹਨਾਂ ਚੋਂ ਇੱਕ ਆਉਂਦਾ ਆ। ਜਾਣੀ ਇਹਨਾਂ ਦੇਸ਼ਾਂ ਵਿੱਚ ਜਿਹੜੀਆਂ ਸਰਕਾਰਾਂ ਬਣੀਆਂ ਉਹ ਸੱਜੇ ਪੱਖ ਦੀਆਂ ਸਰਕਾਰਾਂ ਆ, ਭਾਵ ਉਹ ਜਮਹੂਰੀਅਤ ਨਹੀਂ ਚਾਹੁੰਦੀਆਂ, ਉਹ ਸਰਮਾਏਦਾਰੀ ਦੇ ਰਾਜ ਵਰਗਾ ਰਾਜ ਵੀ ਨਹੀਂ ਚਾਹੁੰਦੀਆਂ, ਉਹ ਸਰਮਾਏਦਾਰੀ ਦੇ ਰਾਜ ਨੂੰ ਵੀ ਤਾਨਾਸ਼ਾਹੀ ਰਾਜ 'ਚ ਬਦਲਣਾ ਚਾਹੁੰਦੀਆਂ, ਜਿੱਥੇ ਲੋਕਾਂ ਦਾ ਕੋਈ ਅਧਿਕਾਰ ਨਾ ਹੋਵੇ। ਇਸ ਲਈ ਇਹ ਇੱਕ ਚਿੰਤਾ ਦਾ ਵਿਸ਼ਾ ਆ ਵੀ ਸੰਸਾਰ ਵਿੱਚ ਸੱਜੇ ਪੱਖੀ ਤਾਕਤਾਂ ਜਿਹੜੀਆਂ ਕਦੀ ਧਰਮ ਦੇ ਨਾਂ ਤੇ, ਕਦੀ ਨਸਲ ਦੇ ਨਾਂ ਤੇ, ਕਦੀ ਕਿਸੇ ਹੋਰ ਬਹਾਨੇ ਦੇ ਨਾਲ ਉਹ ਭਾਈਚਾਰਕ ਏਕਤਾ ਤੋੜਦੀਆਂ ਤੇ ਫਿਰ ਆਪਣਾ ਗੁੱਸਾ ਕਿੱਥੇ ਕੱਢਦੀਆਂ, ਉਹ ਫਿਰ ਦੂਜੇ ਧਰਮਾਂ ਤੇ ਹਮਲਾ ਕਰਦੀਆਂ, ਉਹ ਫਿਰ ਪ੍ਰਵਾਸੀ ਲੋਕਾਂ ਤੇ ਹਮਲੇ ਕਰਦੀਆਂ। ਜਿੰਨਾ ਪ੍ਰਵਾਸੀਆਂ ਤੇ ਹਮਲਾ ਪਿਛਲੇ ਸਾਲ ਵਧਿਆ ਸਾਰੀ ਦੁਨੀਆ 'ਚ, ਉਹ ਵੀ ਪੁਰਾਣੇ ਸਾਰੇ ਰਿਕਾਰਡ ਮਾਤ ਕਰ ਗਿਆ। ਉਹ ਵੀ ਆਰਥਿਕ ਸੰਕਟ ਦਾ ਸਿੱਟਾ ਤੇ ਸੱਜੇ ਪੱਖੀ ਸਰਕਾਰਾਂ ਬਣਨ ਦਾ ਸਿੱਟਾ ਆ। ਮਤਲਬ ਇਹ ਇਹਨੂੰ ਕੱਢੋ ਸਾਡੇ ਦੇਸ਼ ਚੋਂ ਬਾਹਰ, ਸਾਨੂੰ ਨਹੀਂ ਚਾਹੀਦਾ। ਹਾਲਾਂਕਿ ਸਾਮਰਾਜੀਆਂ ਨੇ ਸਾਰੀ ਦੁਨੀਆ ਨੂੰ ਲੁੱਟਿਆ ਆ। ਜੇ ਇਹੀ ਫਾਰਮੂਲਾ ਸਾਮਰਾਜ ਤੇ ਹੋਵੇ ਵੀ ਤੁਹਾਨੂੰ ਦੁਨੀਆ ਨੂੰ ਲੁੱਟਣ ਦਾ ਅਧਿਕਾਰ ਕਿਹਨੇ ਦਿੱਤਾ ਹੈ, ਤੁਸੀਂ ਦੁਨੀਆ ਨੂੰ ਲੁੱਟੋ, ਦੁਨੀਆ ਨੂੰ ਮਾਲ ਵੇਚੋ ਤੇ ਦੁਨੀਆ ਦੇ ਕੱਚੇ ਮਾਲ ਨੂੰ ਹੜੱਪੋ, ਤੇ ਲੇਕਿਨ ਜਿਹੜੇ ਲੋਕ ਉੱਥੋਂ ਕੰਮ ਕਰਨ ਆਉਂਦੇ ਆ ਉਹਨਾਂ ਖਿਲਾਫ ਨਫ਼ਰਤ ਪੈਦਾ ਕਰੋ ਤੇ ਨਫ਼ਰਤ ਫੈਲਾ ਕੇ ਉਹਨਾਂ ਨੂੰ ਆਪਣੇ ਘਰਾਂ ਨੂੰ ਵਾਪਸ ਕਰਨ ਲਈ ਮਜਬੂਰ ਕਰੋ। ਇਹ ਵੀ ਇੱਕ ਦੇਖਿਆ ਗਿਆ ਇਹ ਸੱਜੇ ਪੱਖੀ ਰਾਜਨੀਤੀ ਦਾ ਰੁਝਾਨ ਆ ਜਿਹੜਾ ਬੜਾ ਖਤਰਨਾਕ ਆ। ਪਰ ਇਹ ਗੱਲ ਪੋਜ਼ਿਟਿਵ ਵੀ ਨਾਲ ਚੱਲ ਰਹੀ ਹੈ। ਦੋ ਚੀਜ਼ਾਂ ਰਿਐਕਸ਼ਨ ਤੇ ਐਕਸ਼ਨ ਤੇ ਰਿਐਕਸ਼ਨ ਇਕੱਠੇ ਚੱਲਦੇ ਆ। ਦੂਜੇ ਪਾਸੇ ਜਿਹੜਾ ਮਜ਼ਦੂਰ ਜਮਾਤ ਵਿੱਚ ਚੇਤਨਤਾ ਆਈ ਹੈ, ਦੱਸਿਆ ਮੈਂ ਜਿਹੜਾ ਪਹਿਲਾਂ ਵੀ ਹੜਤਾਲਾਂ ਦਾ ਦੌਰ ਚੱਲਿਆ, ਕਈ ਥਾਈਂ ਬੜੀਆਂ ਅਗਾਂਹਵਧੂ ਸਰਕਾਰਾਂ, ਮੈਕਸੀਕੋ ਵਰਗੇ ਦੇਸ਼ ਆ ਜਿੱਥੇ ਅਗਾਂਹਵਧੂ ਸਰਕਾਰਾਂ ਵੀ ਬਣੀਆਂ, ਲੈਟਿਨ ਅਮਰੀਕਾ ਦੇ ਦੇਸ਼ ਆ, ਸਾਰੀਆਂ ਤੰਗੀਆਂ ਦੇ ਬਾਵਜੂਦ ਵੀ ਸਾਮਰਾਜ ਨਾਲ ਟਾਕਰਾ ਕਰਦਾ ਆ, ਉਹਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲਾਂ ਕਰਦੇ ਆ। ਫਲਸਤੀਨ ਦੇ ਸਵਾਲ ਦੇ ਉੱਤੇ ਇਜ਼ਰਾਈਲ ਨੇ ਬਹੁਤ ਤਬਾਹੀ ਕੀਤੀ ਅਮਰੀਕਾ ਦੇ ਸਾਥ ਨਾਲ, ਨਾਟੋ ਦੇਸ਼ਾਂ ਦੇ ਸਾਥ ਨਾਲ। ਸੱਤਰ ਹਜ਼ਾਰ ਗਾਜ਼ਾ ਦੇ ਬੇਗੁਨਾਹ ਲੋਕ, ਬੱਚੇ, ਬਜ਼ੁਰਗ, ਔਰਤਾਂ ਮਾਰ ਦਿੱਤੇ ਗਏ ਆ। ਨਸਲ ਘਾਤ ਹੈ ਸਾਰੀ ਦੁਨੀਆ ਦੇ ਵਿੱਚ। ਨੇਤਨਯਾਹੂ ਜਿਹੜਾ ਆ ਉਹ ਵਾਰ ਕ੍ਰਾਈਮ ਕਰਨ ਵਾਲਾ ਵੱਡਾ ਦੋਸ਼ੀ ਬਣ ਗਿਆ।
ਦੁਨੀਆ 'ਚ ਨਫ਼ਰਤ ਆ, ਜਿੰਨੇ ਮੁਜ਼ਾਹਰੇ ਇਜ਼ਰਾਈਲ ਦੇ ਵਿਰੋਧ ਵਿੱਚ ਹੋਏ, ਇੰਨੇ ਵੀ ਕਦੀ ਪਹਿਲਾਂ ਨਹੀਂ ਹੋਏ। ਇਹ ਇੱਕ ਦੂਜਾ ਪੱਖ ਵੀ ਆ ਵੀ ਲੋਕਾਂ 'ਚ ਸਾਮਰਾਜ ਦੇ ਵਿਰੋਧ ਵਿੱਚ ਤੇ ਸਰਮਾਏਦਾਰੀ ਦੇ ਵਿਰੋਧ ਵਿੱਚ ਚੇਤਨਤਾ ਵੀ ਵੱਧ ਰਹੀ ਆ ਤੇ ਲੋਕੀ ਲੜਾਈਆਂ ਦੇ ਮੈਦਾਨ 'ਚ ਆ ਰਹੇ। ਇਹ ਹੁਣ ਸੰਘਰਸ਼ ਚੱਲਣਾ ਲੰਮਾ ਸਮਾਂ, ਇਹ ਕੋਈ ਦੋ ਚਾਰ ਦਿਨਾਂ ਦਾ ਸੰਘਰਸ਼ ਨਹੀਂ। ਸਰਮਾਏਦਾਰੀ ਯਤਨ ਕਰੂਗੀ ਲੋਕਾਂ ਤੇ ਹੋਰ ਭਾਰ ਪਾਉਣ ਦਾ ਤੇ ਅਮੀਰੀ ਲੈ ਹੋਰ ਪੂੰਜੀ ਇਕੱਠੀ ਕਰਨ ਦਾ। ਮਜ਼ਦੂਰ ਜਮਾਤ ਤੇ ਜਿਹੜੇ ਨਵੇਂ ਡਿਵੈਲਪ ਹੋਏ ਦੇਸ਼, ਡਿਵੈਲਪਿੰਗ ਦੇਸ਼ ਆ, ਇਹ ਯਤਨ ਕਰਨਗੇ ਆਪਣੀ ਆਜ਼ਾਦੀ ਨੂੰ ਕਾਇਮ ਰੱਖਣ ਦਾ ਤੇ ਤਰੱਕੀ ਕਰਨ ਦਾ। ਇਹ ਯੁੱਧ ਚੱਲੇਗਾ ਲਗਾਤਾਰ ਇਸ ਸੰਸਾਰ ਤੇ, ਔਰ ਮੈਂ ਸਮਝਦਾ ਇਹ ਜਮਾਤੀ ਯੁੱਧ ਹੀ ਆ ਜਿਹੜਾ ਸਮਾਜ ਨੂੰ ਅੱਗੇ ਲੈ ਕੇ ਜਾਂਦਾ ਤੇ ਜਿਹੜਾ ਸਾਨੂੰ ਆਸ਼ਾਵਾਦੀ ਬਣਾਉਂਦਾ ਆ ਵੀ ਅੰਤਮ ਰੂਪ ਦੇ ਵਿੱਚ ਮਜ਼ਦੂਰ ਜਮਾਤ ਦੀ ਜਿੱਤ ਹੋਏਗੀ। ਇਹ ਇੱਕ ਪਿਛਲੇ ਸਾਲਾਂ ਦਾ ਬਹੁਤ ਜਿਹੜਾ ਮੋਟਾ ਜਿਹਾ ਰਿਹਾ। ਔਰ ਸਭ ਤੋਂ ਵੱਡਾ ਤੂਫਾਨ ਜਿਹੜਾ ਗਾਜ਼ਾ ਦਾ ਆ, ਉਹਨੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਬਹੁਤ। ਇਸ ਲਈ ਜਿੱਦਾਂ ਉੱਥੇ ਜ਼ੁਲਮ ਹੋਏ ਲੋਕਾਂ ਦੇ ਉੱਤੇ, ਯੂ ਐਨ ਓ ਦਾ ਕੋਈ ਗੱਲ ਨਹੀਂ ਮੰਨੀ ਗਈ। ਇਜ਼ਰਾਈਲ ਨੇ ਜੋ ਧਾਕੜਾਂ ਕੀਤੀਆਂ, ਗਲਤ ਉਹ ਤੋਂ ਗੁਨਾਹ ਕੀਤਾ, ਉਹ ਸਾਰੀ ਦੁਨੀਆ ਦੇ ਸਾਹਮਣੇ ਆ। ਇਹ ਦੱਸਦਾ ਆ ਵੀ ਸਰਮਾਏਦਾਰੀ ਕਿੰਨੀ ਜ਼ਾਲਮ ਆ, ਕਿੰਨੀ ਉਹ ਲੋਕ ਵਿਰੋਧੀ ਆ ਤੇ ਉਹਦੇ ਮਨ 'ਚ ਕਿੰਨਾ ਕੋਈ ਤਰਸ ਦੀ ਭਾਵਨਾ ਨਹੀਂ ਹੈ, ਕੋਈ ਮਾਨਵਤਾ ਦੀ ਗੱਲ ਨਹੀਂ। ਇਹ ਗੱਲ ਫਿਰ ਇੱਕ ਵਾਰੀ ਸਿੱਧ ਹੋਈ ਹੈ। ਇਸ ਲਈ ਪਿਛਲਾ ਸਾਲ ਟਰਮੋਇਲ ਦਾ ਸਾਲ ਰਿਹਾ ਇਸ ਪੱਖ ਤੋਂ, ਔਰ ਮੋਟੇ ਰੂਪ 'ਚ ਸਾਮਰਾਜੀ ਤਾਕਤਾਂ ਪਹਿਲਾਂ ਨਾਲੋਂ ਆਰਥਿਕ ਪੱਖੋਂ ਵੀ ਕਮਜ਼ੋਰ ਹੋਈਆਂ ਆ, ਉਹਨਾਂ 'ਚ ਇਕਜੁੱਟਤਾ ਵੀ ਪਹਿਲਾਂ ਨਾਲੋਂ ਘਟੀ ਆ। ਇਹ ਪਿਛਲੇ ਸਾਲ ਦੀ ਇੱਕ ਮਹਾਨਤਾ ਆ। ਦੂਸਰਾ ਇੱਕ ਜਿਹੜਾ ਤੁਸੀਂ ਬੜਾ ਵੱਡਾ ਸਵਾਲ ਕੀਤਾ ਆ ਵੀ ਜਿਹੜਾ ਸਾਡੇ ਏਸ਼ੀਆ ਦੇ, ਦੱਖਣ ਏਸ਼ੀਆ ਦੇ ਦੇਸ਼ਾਂ ਵਿੱਚ ਅਵਸਥਾ ਬਹੁਤ ਟਰਮੋਇਲ ਚੱਲੇ ਆ। ਨੇਪਾਲ ਵਿੱਚ ਜਿਹੜਾ ਇੱਕ ਯੁੱਧ ਚੱਲਿਆ ਬਈ ਆਪ ਤਾਂ ਮੌਜਾਂ ਕਰਦੇ ਆ ਲੀਡਰਾਂ ਦੇ ਪੁੱਤ, ਅਮੀਰਾਂ ਦੇ ਪੁੱਤ, ਗਰੀਬਾਂ ਦੇ ਬੱਚੇ ਪੜ੍ਹਾਈ ਵੀ ਨਹੀਂ ਕਰ ਸਕਦੇ। ਜਿਹੜਾ ਉਹ ਚੱਲਿਆ ਜੀ ਜ਼ੈਡ ਦਾ, ਉਹਨੇ ਫਿਰ ਬਹੁਤ ਵੱਡਾ ਲੋਕਾਂ ਨੇ ਪੁਰਅਮਨ ਰਹਿ ਕੇ ਬਹੁਤ ਵੱਡਾ ਕੰਮ ਕੀਤਾ, ਨਠਾਏ ਫਿਰ ਬਹਿ ਕੇ ਹਾਕਮ, ਜੋ ਹਾਕ ਦੁਰਦਸ਼ਾ ਕੀਤੀ। ਇਹ ਵੀ ਲੋਕਾਂ ਨਾਲ ਵਿਰੋਧਤਾ ਦਾ ਸਿੱਟਾ ਆ, ਯਾਨੀ ਨੇਪਾਲ ਦੇ ਹਾਕਮਾਂ ਦਾ ਤੇ ਲੋਕਾਂ ਨਾਲ ਵਿਰੋਧਤਾ ਜਿਹੜੀ ਉਹ ਇਸ ਰੂਪ ਸਾਹਮਣੇ ਆਈ ਆ ਵੀ ਨਹੀਂ ਬਈ ਸਾਡੇ ਬੱਚੇ ਵੀ ਤਾਂ ਬਰਾਬਰ ਆ ਨਾ, ਤੁਸੀਂ ਇਹ ਸਾਡੇ ਨਾਲ ਕੀ ਕਰ ਰਹੇ ਹੋ। ਇਹ ਗੱਲ ਵੱਖਰੀ ਆ ਬਈ ਅਮਰੀਕਨ ਏਜੰਸੀਆਂ ਨੇ ਯਤਨ ਕੀਤਾ ਮੁੜ ਕੇ ਫਿਰ ਰਾਜੇ ਦੀ ਬਹਾਲੀ ਦਾ, ਇਸ ਬਹਾਨੇ ਬਈ ਹੁਣ ਹਿੰਸਾ ਵਧਾਓ ਆਪਣੇ ਏਜੰਟਾਂ ਰਾਹੀਂ, ਕਹੋ ਵੀ ਮੁੜ ਕੇ ਫਿਰ ਰਾਜਸ਼ਾਹੀ ਚਾਹੀਦੀ ਆ। ਲੇਕਿਨ ਨੇਪਾਲ ਦੇ ਲੋਕਾਂ ਨੂੰ ਵਧਾਈ ਦੇਣੀ ਚਾਹੀਦੀ, ਉਹਨੇ ਕਿਹਾ ਵੀ ਅਸੀਂ ਲੜਨਾ ਤਾਂ ਹੈਗਾ ਆ ਜ਼ਿਆਦਤੀਆਂ ਦੇ ਖਿਲਾਫ, ਪਰ ਅਸੀਂ ਮੁੜ ਕੇ ਰਾਜਸ਼ਾਹੀ ਨਹੀਂ ਚਾਹੁੰਦੇ। ਰਾਜਸ਼ਾਹੀ ਵਿੱਚੋਂ ਤਾਂ ਨਿਕਲੇ ਹਾਂ ਅਸੀਂ ਬਹੁਤ ਵੱਡੇ ਵੰਤ। ਇਸ ਲਈ ਨੇਪਾਲ ਦੇ ਲੋਕਾਂ ਨੂੰ ਦੋਹਰੀ ਲੜਾਈ ਲੜਨੀ ਪਈ ਆ। ਇੱਕ ਤਾਂ ਉੱਥੇ ਦੀ ਸਰਕਾਰ ਦਾ ਜਿਹੜਾ ਲੋਕ ਮਾਰੂ ਨੀਤੀਆਂ ਉਹਦਾ ਵਿਰੋਧ ਕਰਨਾ ਪਿਆ, ਦੂਜਾ ਸਾਮਰਾਜੀ ਜਿਹੜੇ ਘੁਸਪੈਠੀਏ ਆ ਉਹਨਾਂ ਦੇ ਜਿਹੜੇ ਸ਼ੜਯੰਤਰ ਆ ਉਹਨਾਂ ਨੂੰ ਫੇਲ ਕਰਨਾ ਪਿਆ ਵੀ ਅਸੀਂ ਰਾਜਸ਼ਾਹੀ ਨਹੀਂ ਚਾਹੁੰਦੇ, ਅਸੀਂ ਤਾਂ ਜਮਹੂਰੀਅਤ ਚਾਹੁੰਦੇ ਆ। ਔਰ ਉਹ ਵੀ ਖੁਸ਼ੀ ਦੀ ਗੱਲ ਆ ਵੀ ਨੇਪਾਲ ਵਿੱਚ ਕਮਿਊਨਿਸਟ ਪਾਰਟੀਆਂ ਨੇ ਬਹੁਤ ਵੱਡਾ ਹਿੱਸਾ ਇੱਕ ਹੋ ਗਿਆ ਦੁਬਾਰਾ, ਆਪਣੇ ਤਜਰਬਿਆਂ ਦੇ ਆਧਾਰ ਦੇ ਉੱਤੇ ਇੱਕ ਪਾਰਟੀ ਬਣਾ ਲਈ ਹੈ ਤੇ ਆਉਣ ਵਾਲੀਆਂ ਚੋਣਾਂ ਉਹਨਾਂ ਨੇ ਇੱਕ ਝੰਡੇ ਦੇ ਥੱਲੇ ਲੜਨੀਆਂ। ਇੱਕ ਅੱਧੇ ਗਰੁੱਪ ਬਾਹਰ ਬੈਠਾ ਆ, ਲੇਕਿਨ ਇਹ ਇੱਕ ਚੰਗਾ ਯਤਨ ਆ।
ਬੰਗਲਾਦੇਸ਼ ਦੇ ਵਿੱਚ ਵੀ ਲੋਕਾਂ ਨੇ ਬਹੁਤ ਵੱਡੀ ਇਹ ਦੇਖਿਆ, ਪਰ ਬੰਗਲਾਦੇਸ਼ ਦੀ ਇੱਕ ਕਮਜ਼ੋਰੀ ਇਹ ਰਹੀ ਆ, ਕਿਸੇ ਵੇਲੇ ਬੰਗਲਾਦੇਸ਼ ਖੱਬੀ ਲਹਿਰ ਬਹੁਤ ਤਗੜੀ ਸੀ, ਪਰ ਬੰਗਲਾਦੇਸ਼ ਜਿਹੜਾ ਟਰਮੈਲ ਚੱਲਿਆ ਉਹ ਕਹਿ ਲਓ ਤੁਸੀਂ ਜਿਹੜਾ ਨਿਖੇਧ ਕੀਤਾ, ਜਿਹੜਾ ਬੰਗਲਾਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਗਈ ਆ, ਉੱਥੇ ਇਹ ਕਿਹਾ ਗਿਆ ਨਹੀਂ, ਉਹ ਜਿਹੜੇ ਆਜ਼ਾਦੀ ਵਾਲੇ ਬੰਦੇ ਸਨ ਉਹਨਾਂ ਤੇ ਹਮਲੇ ਕੀਤੇ ਤੇ ਫੰਡਾਮੈਂਟਲਿਸਟ ਜਿਹੜੇ ਆ ਉਹ ਸੱਤਾ ਦੇ ਨੇੜੇ ਆ ਗਏ, ਸੱਤਾ ਤੇ ਪਹੁੰਚ ਗਏ ਬੰਗਲਾਦੇਸ਼। ਉਹਨਾਂ ਨੇ ਫਿਰ ਪਾਕਿਸਤਾਨ ਨਾਲ ਵੀ ਯਾਰੀਆਂ ਬਣਾਈਆਂ। ਹੁਣ ਜੋ ਬੰਗਲਾਦੇਸ਼ ਹੋ ਰਿਹਾ, ਘੱਟ ਗਿਣਤੀਆਂ ਤੇ ਹਮਲੇ ਹੋ ਰਿਹਾ, ਇਹ ਵੀ ਉਹਦਾ ਸਿੱਟਾ ਆ। ਮਤਲਬ ਜਿਹੜਾ ਹੁਣ ਇਸ ਵੇਲੇ ਹਿੰਦੂਆਂ ਤੇ ਹਮਲੇ ਹੋ ਰਹੇ, ਮੰਦਰਾਂ ਤੇ ਹੋ ਰਹੇ ਆ, ਇਹਦੇ ਅਫਗਾਨਿਸਤਾਨ 'ਚ ਵੀ ਹੋਏ ਆ, ਉਹਨਾਂ ਉਹ ਸਿੱਟਾ ਵੀ ਉੱਤੇ ਇੱਕ ਸੱਜੇ ਪੱਖੀ ਫਿਰਕੂ ਤਾਕਤਾਂ ਇਹ ਸੱਤਾ ਦੇ ਨੇੜੇ ਆਈਆਂ। ਲੇਕਿਨ ਲੋਕਾਂ ਨੇ ਤਾਂ ਆਪਣੀ ਜ਼ਿੰਦਗੀ ਦੀ ਲੜਾਈ ਲੜਨੀ ਹੈ ਨਾ, ਲੋਕਾਂ ਦੀ ਵਿਰੋਧਤਾ ਤਾਂ ਹੈਗੀ ਆ। ਹੁਣ ਲੋਕੀ ਇਹਦੇ ਵਿੱਚੋਂ ਕਿੱਦਾਂ ਨਿਕਲਣਗੇ ਗਾਹਾਂ, ਇਹ ਇੱਕ ਦੇਖਣ ਦੀ ਗੱਲ ਹੈ। ਤੇ ਇਸੇ ਤਰ੍ਹਾਂ ਸਾਡੇ ਨੇੜੇ ਪਾਕਿਸਤਾਨ ਆ। ਪਾਕਿਸਤਾਨ ਲਾਜ਼ਮੀ ਜਮਹੂਰੀਅਤ ਪੱਖੋਂ ਬੜਾ ਕਮਜ਼ੋਰ ਰਿਹਾ ਤੇ ਸਾਮ ਜਿਹੜਾ ਸਾਮਰਾਜੀ ਦਖਲ ਤੇ ਫੌਜੀ ਰਾਜ ਆ ਉੱਥੇ ਬਹੁਤ ਮੁਤਸੱਲਤ ਹੈ, ਬਹੁਤ ਲੁੱਟ ਲੋਕਾਂ ਦੀ ਹੋ ਰਹੀ ਹੈ। ਉਹਦੀ ਬੁਨਿਆਦ ਹੀ ਅਸਲ ਜਿਹੜੀ ਸੰਤਾਲੀ 'ਚ ਰੱਖੀ ਗਈ ਧਰਮ ਦੇ ਨਾਂ ਤੇ, ਉਹੀ ਗਲਤ ਕਨਸੈਪਟ ਹੈ। ਉਹ ਧਰਮ ਦੇ ਨਾਂ ਤੇ ਰਾਜ ਕਾਇਮ ਕਰ ਲਿਆ, ਲੇਕਿਨ ਉਸ ਨਾਂ ਦੇ ਥੱਲੇ ਜੋ ਲੋਕਾਂ ਨਾਲ ਵਾਪਰ ਰਿਹਾ ਉਹ ਸਾਡੇ ਸਾਹਮਣੇ ਆ। ਪਾਕਿਸਤਾਨ ਦੀ ਜਨਤਾ ਇਸ ਵੇਲੇ ਬਹੁਤ ਦੁਖੀ ਆ। ਇਸੇ ਉਹ ਦੁੱਖ ਦੇ ਵਿੱਚੋਂ ਫਿਰ ਇਹ ਆ ਵੀ ਸ਼ਰਾਰਤੀ ਲੋਕੀ ਅੱਤਵਾਦੀ ਸਰਗਰਮੀਆਂ ਨੂੰ ਵੀ ਹਵਾ ਦਿੰਦੇ ਆ। ਇਕੱਲਾ ਇਹੀ ਨਹੀਂ ਵੀ ਭਾਰਤ ਵਿਰੋਧੀ ਕਰਦੇ ਆ, ਉੱਥੇ ਰੋਜ਼ ਆਪਣੇ ਬੰਦੇ ਮਾਰ ਦਿੰਦੇ ਸੱਤਰ ਅੱਸੀ ਅੱਸੀ ਸੌ ਸੌ ਬੰਦਾ। ਤਾਂ ਅੱਤਵਾਦ ਲਾ ਅੱਤਵਾਦ ਦਾ ਮਾਇਨਾ ਹੁੰਦਾ ਹੀ ਆ ਐਕਸਟ੍ਰੀਮਿਜ਼ਮ ਦਾ ਜਾਂ ਟੈਰਰਿਜ਼ਮ ਦਾ, ਵੀ ਟੈਰਰ ਫੈਲਾਉਣਾ। ਉਹ ਟੈਰਰ ਫੈਲਾਉਂਦੇ ਆ, ਆਪਣੀ ਮਸਜਿਦ ਤੇ ਹਮਲਾ ਕਰਦੇ ਆ, ਮੁਸਲਮਾਨ ਮਾਰਨ ਵਾਲੇ ਆ, ਮੁਸਲਮਾਨ ਹੀ ਮਰਨ ਵਾਲੇ ਆ। ਔਰ ਉਹਦਾ ਫਿਰ ਪ੍ਰਗਟਾਵਾ ਸਾਡੇ ਨਾਲ ਵੀ ਹੁੰਦਾ ਵੀ ਉਹ ਗੁਆਂਢੀ ਦੇਸ਼ ਆ ਸਾਡਾ, ਇੱਥੇ ਵੀ ਉਹ ਘੁਸਪੈਠ ਕਰਦਾ, ਮਦਦ ਕਰਦਾ ਹੈ। ਉਹਦੇ ਨਾਲ ਫਿਰ ਸਾਡੀ ਪਾਕਿਸਤਾਨ ਨਾਲ ਹਮੇਸ਼ਾ ਕੁੜੱਤਣ ਰਹਿੰਦੀ। ਇਹ ਕੁੜੱਤਣ ਸਾਡੇ ਦੋਸ਼ਾਂ ਦੋਨਾਂ ਦੇਸ਼ਾਂ ਨੂੰ ਬੜੀ ਮਹਿੰਗੀ ਪੈਂਦੀ। ਇਹ ਕੁੜੱਤਣ ਨਹੀਂ ਚਾਹੀਦੀ ਹੈ। ਦੋਨੋਂ ਦੇਸ਼ ਹੈ, ਪਛੜੇ ਦੇਸ਼ ਹੈ, ਗਰੀਬ ਦੇਸ਼ ਹੈ, ਜੇ ਮਿਲ ਕੇ ਰਹਿਣਗੇ ਤਾਂ ਸ਼ਾਂਤੀ ਨਾਲ ਰਹਿਣਗੇ, ਲੋਕੀ ਸ਼ਾਂਤੀ ਚਾਹੁੰਦੇ ਆ। ਲੇਕਿਨ ਇਹ ਸਾਡੀ ਜਿਹੜੀ ਲੜਾਈਆਂ ਆ, ਇਹ ਇਹ ਨਫ਼ਰਤ ਪੈਦਾ ਕਰਦੀਆਂ ਔਰ ਇਹ ਦੋਨਾਂ ਦੇਸ਼ਾਂ ਦੇ ਜਿਹੜੇ ਬੁਨਿਆਦ ਪ੍ਰਸਤ ਆ ਉਹਨਾਂ ਦੀ ਮਦਦ ਕਰਦੀਆਂ। ਪਾਕਿਸਤਾਨ 'ਚ ਤਾਂ ਉਹ ਉੱਥੇ ਦੇ ਬੁਨਿਆਦ ਪ੍ਰਸਤਾਂ ਦੀ ਮਦਦ ਕਰਦੀਆਂ ਜਿਹੜੇ ਬੇਗੁਨਾਹ ਮੁਸਲਮਾਨਾਂ ਦਾ ਕਤਲੇਆਮ ਕਰਦੇ ਆ, ਹੈ ਵੀ ਮੁਸਲਮਾਨ। ਤੇ ਭਾਰਤ ਅੰਦਰ ਉਹ ਸੱਜੇ ਪੱਖੀ ਸੰਘ ਪਰਿਵਾਰ ਦੇ ਮੈਂਬਰਾਂ ਦੀ ਮਦਦ ਕਰਦੀਆਂ ਜਿਹੜੇ ਫਿਰ ਮੁਸਲਮਾਨਾਂ ਦੇ ਖਿਲਾਫ ਨਫ਼ਰਤ ਪੈਦਾ ਕਰਦੇ ਆ ਵੀ ਇਹ ਮੁਸਲਮਾਨ ਹੈ ਜੀ, ਸਾਡੇ ਦੇਸ਼ ਦਖਲ ਦਿੰਦੇ, ਅੱਤਵਾਦੀ ਆ, ਇਹਨਾਂ ਤੇ ਹੱਲਾ ਬੋਲੋ। ਜਿੱਥੇ ਪਹਿਲਗਾਮ ਵਰਗੀ ਘਟਨਾ 'ਚ ਅਸੀਂ ਅੱਤਵਾਦ ਦੀ ਨਿਖੇਧੀ ਕੀਤੀ ਹੈ ਡਟ ਕੇ, ਬੇਗੁਨਾਹ ਲੋਕ ਮਾਰੇ ਆ, ਲੇਕਿਨ ਜਿੱਦਾਂ ਦੇਸ਼ ਵਿੱਚ ਫਿਰਕਾ ਪ੍ਰਸਤੀ ਫੈਲਾਈ ਜਾ ਰਹੀ ਆ, ਪਹਿਲਾਂ ਮੁਸਲਮਾਨਾਂ ਦੇ ਖਿਲਾਫ, ਫਿਰ ਈਸਾਈਆਂ ਦੇ ਖਿਲਾਫ, ਹੌਲੀ ਹੌਲੀ ਹੁਣ ਸਿੱਖਾਂ ਦੁਆਲੇ ਵੀ ਹੋ ਗਈ ਗੱਲ, ਤੇ ਫਿਰ ਦਲਿਤ ਸਮਾਜ ਦੇ ਤੇ ਔਰਤਾਂ ਦੇ ਖਿਲਾਫ ਜੋ ਕੀਤਾ ਜਾ ਰਿਹਾ, ਇਹ ਵੀ ਉਹ ਗੱਲਾਂ ਦਾ ਪਰਛਾਵਾਂ ਆ। ਜਦੋਂ ਸੱਜੇ ਪੱਖੀ ਰਾਜਨੀਤੀ ਆਏਗੀ ਤਾਂ ਉਦੋਂ ਇਹ ਲਾਜ਼ਮੀ ਵਰਤਾਰਾ ਹੋਏਗਾ।
ਇਹ 'ਚ ਇੱਕ ਹੋਰ ਗੱਲ ਦੇਖਣ ਦੀ ਆਈ ਹੈ ਜ਼ਰੂਰ, ਉਹ ਇਹ ਆ ਵੀ ਭਾਰਤ ਦੀ ਵਿਦੇਸ਼ ਨੀਤੀ ਦਾ ਦਿਵਾਲਾ ਨਿਕਲ ਗਿਆ ਮੋਦੀ ਸਰਕਾਰ 'ਚ। ਜਿਹੜਾ ਇਹ ਕਹਿੰਦਾ ਸੀ ਵੀ ਮੈਂ ਬਹੁਤ ਮਹਾਨ ਸ਼ਕਤੀ ਹਾਂ, ਜਿੱਦਾਂ ਸਾਡੀ ਵਿਦੇਸ਼ ਨੀਤੀ ਦਾ ਬਹੁਤ ਯਾਨੀ ਕਠਾਰਾ ਘਾਤ ਕੀਤਾ ਗਿਆ, ਅਸੀਂ ਕੋਈ ਪੈਂਤੜਾ ਹੀ ਨਹੀਂ ਬਣਾ ਸਕੇ। ਜੇ ਟਰੰਪ ਸਾਡੇ ਬੱਚਿਆਂ ਨੂੰ ਸੰਗਲ ਲਾ ਕੇ ਭੇਜਦਾ ਹੈ, ਟਰੰਪ ਟੈਰਿਫ ਲਾਉਂਦਾ ਹੈ, ਧਮਕੀਆਂ ਦਿੰਦਾ ਤੇ ਕਹਿੰਦਾ ਤੇ ਭਾਰਤ ਤੇ ਪਾਕਿਸਤਾਨ ਦੀ ਜੰਗ ਮੈਂ ਬੰਦ ਕਰਾਈ ਆ, ਤੇ ਸਾਡਾ ਪ੍ਰਧਾਨ ਮੰਤਰੀ ਇੱਕ ਵਾਰੀ ਬਿਆਨ ਦੇਣ ਨੂੰ ਨਹੀਂ ਆਉਂਦਾ ਵੀ ਇਹ ਟੋਟਲ ਬਕਵਾਸ ਹੈ। ਜੇ ਸੱਚ ਹੈ ਤੇ ਸੱਚ ਕਹਿ ਕੇ ਮੰਨੇ ਵੀ ਸੱਚ ਹੈ, ਇਹ ਕਵੇ ਵੀ ਟਰੰਪ ਦੇ ਕਹਿਣ ਤੇ ਅਸੀਂ ਲੜਾਈ ਰੋਕੀ ਹੈ। ਇਹ ਵੀ ਨਹੀਂ ਕਹਿੰਦਾ, ਜਾਣੀ ਏਦਾਂ ਆ ਪ੍ਰਵਾਨ ਕਰੀ ਜਾ ਰਿਹਾ ਕੋਈ ਬੰਦਾ, ਉਹ ਘੂਰੀਆਂ ਵੱਟਦਾ ਤੇ ਸਾਡਾ ਪ੍ਰਧਾਨ ਮੰਤਰੀ ਚੁੱਪ ਕਰਕੇ ਬੈਠਾ ਹੈ। ਇਸ ਲਈ ਵਿਦੇਸ਼ ਨੀਤੀ ਦੇ ਪੱਖ ਤੋਂ ਜੋ ਟਰੰਪ ਨਾਲ, ਇਸੇ ਤਰ੍ਹਾਂ ਵਿਦੇਸ਼ ਨੀਤੀ ਅਸੀਂ ਇਜ਼ਰਾਈਲ 'ਚ ਦੇਖੀ ਆ, ਅਸੀਂ ਫਲਸਤੀਨ ਦੇ ਹੱਕ 'ਚ ਮਾਨਤਾ ਵੀ ਦਿੱਤੀ ਆ, ਲੇਕਿਨ ਇਜ਼ਰਾਈਲ ਨਾਲ ਵੀ ਜੱਫੀਆਂ ਪਾਈ ਜਾਂਦੇ ਆ। ਇਜ਼ਰਾਈਲੀ ਇੱਥੇ ਆਇਆ, ਪ੍ਰਧਾਨ ਚਾਅ ਚੜ੍ਹ ਗਿਆ ਪ੍ਰਧਾਨ ਮੰਤਰੀ ਨੂੰ, ਇਜ਼ਰਾਈਲ ਆ ਗਿਆ ਬਹਿ ਕੇ। ਜਾਣੀ ਦੇਖੋ ਨਾ ਵੀ ਇੱਕ ਮਿਆਂ 'ਚ ਦੋ ਤਲਵਾਰਾਂ ਕਿੱਦਾਂ ਕੰਮ ਕਰਦੀਆਂ। ਇਸੇ ਕਰਕੇ ਗੱਲੀ ਬਾਤੀ ਵੀ ਅਸੀਂ ਤਾਂ ਉੱਦਾਂ ਹੈ ਤਾਂ ਫਲਸਤੀਨ ਦੇ ਹੱਕ 'ਚ ਵੀ ਜੰਗ ਨਹੀਂ ਚਾਹੀਦੀ, ਪਰ ਇਜ਼ਰਾਈਲ ਦੇ ਨਾਲ ਡਟ ਕੇ ਖੜੇ ਹਾਂ, ਚਿੰਤਾ ਨਾ ਕਰੋ। ਤੇ ਮੇਰਾ ਕਹਿਣ ਤੋਂ ਪੱਕਾ ਸਾਡੀ ਵਿਦੇਸ਼ ਨੀਤੀ ਚਾਹੇ ਗੁਆਂਢੀਆਂ ਨਾਲ ਆ ਚਾਹੇ ਅੰਤਰਰਾਸ਼ਟਰੀ ਪੱਧਰ ਤੇ ਆ, ਸਾਲ ਪੱਚੀ ਵਿੱਚ ਵਿਦੇਸ਼ ਨੀਤੀ ਮੋਦੀ ਸਰਕਾਰ ਦੀ ਦਿਵਾਲਾ ਨਿਕਲ ਗਿਆ, ਭਾਰਤ ਆਈਸੋਲੇਟ ਹੋਇਆ ਦੁਨੀਆ ਚੋਂ। ਹੁਣ ਜਿਹੜੀ ਲੇਟੈਸਟ ਘਟਨਾਵਾਂ ਵਾਪਰੀਆਂ ਆਹ ਕ੍ਰਿਸਮਸ ਦੇ ਤਿਉਹਾਰ ਤੇ, ਜਿੱਥੇ ਈਸਾਈਆਂ ਤੇ ਹਮਲੇ ਹੋਏ ਆ, ਇਹਦਾ ਅਸਰ ਦੁਨੀਆ ਤੇ ਬਹੁਤ ਪਿਆ। ਭਾਰਤ ਬਾਰੇ ਤਾਂ ਫਿਰ ਸੋਚਾਂਗੇ ਬਾਅਦ ਚ। ਸਾਡਾ ਦੁਨੀਆ ਵਿੱਚ ਅਕਸ ਬਹੁਤ ਭੈੜਾ ਗਿਆ ਵੀ ਭਾਰਤ ਇੱਕ ਧਰਮ ਨਿਰਪੱਖ ਦਾ ਦੇਸ਼ ਦਾ ਜਿਹੜਾ ਗੱਲਾਂ ਕਰਦਾ ਨਹੀਂ ਹੈ, ਇੱਥੇ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਹੈ। ਔਰ ਉਹਦਾ ਸਿੱਟਾ ਹੀ ਨਿਕਲਿਆ ਕਿ ਨਿਊਜ਼ੀਲੈਂਡ, ਆਸਟ੍ਰੇਲੀਆ, ਇਹਨਾਂ ਦੇਸ਼ਾਂ 'ਚ ਭਾਰਤੀਆਂ ਤੇ ਹਮਲੇ ਹੋ ਗਏ ਸ਼ੁਰੂ। ਮੈਂ ਨਹੀਂ ਕਹਿੰਦਾ ਹਿੰਦੂਆਂ ਤੇ ਹੋਇਆ, ਭਾਰਤੀਆਂ ਦੇ ਕੋਈ ਲਿਖਿਆ ਥੋੜੀ ਮੱਥੇ ਤੇ ਕਿਸੇ ਦੇ ਵੀ ਹਿੰਦੂ ਆ ਕਿ ਸਿੱਖ ਆ ਤੇ ਜਾਂ ਕੋਈ ਹੋਰ ਧਰਮ ਦਾ ਆ, ਲੇਕਿਨ ਉੱਥੇ ਜਿਹੜੇ ਹਮਲੇ ਹੋਏ ਆ ਉਹ ਰਿਐਕਸ਼ਨ ਉਹ ਆ ਕਿਉਂਕਿ ਉਹ ਫਿਰ ਈਸਾਈਆਂ ਦੇ ਤੌਰ ਤੇ ਇਕੱਠੇ ਹੋ ਜਾਂਦੇ ਆ। ਜੇ ਭਾਰਤ ਦੇ ਬਜਰੰਗ ਦਲੀ ਕਹਿੰਦੇ ਆ ਵੀ ਅਸੀਂ ਇੱਥੇ ਕ੍ਰਿਸਚੀਅਨਟੀ ਨਹੀਂ ਰਹਿਣ ਦੇਣੀ, ਉਹ ਕਹੋਗੇ ਅਸੀਂ ਇੱਥੇ ਹਿੰਦੂ ਧਰਮ ਦੇ ਮੰਦਿਰ ਕਾਹਨੂੰ ਬਣਨ ਦੇਣੇ ਆ, ਅਸੀਂ ਸਿੱਖਾਂ ਨੂੰ ਗੁਰਦੁਆਰਿਆਂ 'ਚ ਨਗਰ ਕੀਰਤਨ ਕਾਹਲੇ ਕੱਢਣ ਦੇਣਾ।
ਹੂੰ
ਤੋ ਇਸ ਲਈ ਭਾਰਤ ਨੇ ਜੋ ਇਸ ਵੇਲੇ ਪਿਛਲੇ ਸਾਲ ਵਿੱਚ ਬੁਰਾ ਨਾਂ ਖੱਟਿਆ, ਮੈਂ ਕਹਿ ਲਓ ਭਾਰਤ ਦੀ ਵਿਦੇਸ਼ ਨੀਤੀ ਨੂੰ ਐਨ ਤਾਕ ਤੇ ਟੰਗ ਦਿੱਤਾ। ਸਾਡੀ ਦੁਨੀਆ ਵਿੱਚ ਹੋਏ ਹੋਏ ਹੋਈ ਆ, ਅਸੀਂ ਤਾਂ ਕਹਿੰਦੇ ਅਸੀਂ ਬਹੁਤ ਦੁਨੀਆ ਸਾਨੂੰ ਬਹੁਤ ਮਹਾਨ ਕਹਿੰਦੀ ਆ, ਤੇ ਦੁਨੀਆ ਵਿੱਚ ਜੇ ਤੁਸੀਂ ਸੱਚ ਪੁੱਛੋ ਤੇ ਜਿੰਨੀ ਇਨਸਲਟਿੰਗ ਪਿਛਲੇ ਭਾਰਤ ਦੀ ਪਿਛਲੇ ਸਾਲ ਰਹੀ ਆ ਉਹ ਕਦੀ ਨਹੀਂ। ਹਾਂ, ਜਿਹੜਾ ਸਾਨਾ ਬਹੁਤ ਵਪਾਰ ਦੀਆਂ ਗੱਲਾਂ ਕਰਦੇ ਨਾ, ਉਹ ਲੁੱਟ ਵਾਸਤੇ ਕਰਦੇ ਆ, ਉਹ ਸਾਡੀਆਂ ਸਿਫਤਾਂ ਇਸ ਲਈ ਨਹੀਂ ਕਰਦੇ ਅਸੀਂ ਬਹੁਤ ਮਹਾਨ ਆ। ਉਹ ਸਾਡੇ ਕੁਦਰਤੀ ਖਜ਼ਾਨੇ, ਸਾਡੇ ਮਾਨਵੀ ਸਰੋਤ, ਸਾਡੀ ਵੱਡੀ ਮੰਡੀ, ਉਹ ਇਹਨੂੰ ਨੱਠੇ ਫਿਰਦੇ ਆ, ਸਾਨੂੰ ਚਰੁੰਡਣਾ ਚਾਹੁੰਦੇ ਆ, ਉਹ ਸਾਡੀ ਨੀਤੀ ਨੂੰ ਪਸੰਦ ਨਹੀਂ ਕਰਦੇ। ਤੋ ਇਸ ਲਈ ਜਿਹੜਾ ਪਿਛਲਾ ਸਾਲ ਆ ਉਹ ਮੈਂ ਸਮਝਦਾ ਕਿ ਬਹੁਤ ਹੀ ਘਟਨਾਵਾਂ ਭਰਿਆ ਆ।
ਭਾਰਤ, ਮੈਂ ਸਮਝਦਾ ਵੀ ਸਾਨੂੰ ਪਿਛਲੇ ਸਾਲ ਦੀਆਂ ਘਟਨਾਵਾਂ ਤੋਂ ਸਭ ਦੋ ਤਿੰਨ ਮਿਲਦੇ ਸਾਨੂੰ। ਨੰਬਰ ਇੱਕ, ਸਰਮਾਏਦਾਰੀ ਲੋਕਾਂ ਦਾ ਭਲਾ ਨਹੀਂ ਕਰ ਸਕਦੀ, ਜੰਗਾਂ ਲਾ ਸਕਦੀ ਹੈ, ਲੁੱਟ ਸਕਦੀ ਹੈ। ਦੂਜਾ, ਲੋਕਾਂ ਦਾ ਸਾਂਝੀਵਾਲਤਾ ਦਾ ਸਮਾਜ ਹੀ ਲੋਕਾਂ ਦਾ ਭਲਾ ਕਰ ਸਕਦਾ, ਗਰੰਟੀ ਕਰ ਸਕਦਾ, ਜਿੱਥੇ ਜੰਗਾਂ ਦਾ ਵੀ ਖਤਰਾ ਕੋਈ ਨਾ ਹੋਵੇ। ਭਾਰਤ ਵਿੱਚ ਉਹ ਲੜਾਈ ਸਾਨੂੰ ਤੇਜ਼ ਕਰਨੀ ਚਾਹੀਦੀ ਹੈ। ਤੀਜਾ, ਸੱਜੇ ਪੱਖੀ ਤਾਕਤਾਂ ਦਾ ਟਾਕਰਾ ਕਰਨ ਲਈ ਸਾਰੇ ਧਰਮ ਨਿਰਪੱਖ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ। ਜੇ ਸੱਜੇ ਪੱਖ ਦਾ ਆਧਾਰ ਦੁਨੀਆ 'ਚ ਹੁੰਦਾ ਆ ਤੇ ਇਹਦਾ ਨੁਕਸਾਨ ਸਾਰੀ ਦੁਨੀਆ ਦੀ ਮਜ਼ਦੂਰ ਜਮਾਤ ਦੇ ਲੋਕਾਂ ਨੂੰ ਹੁੰਦਾ ਆ। ਲੈਣਾ ਚਾਹੀਦੀ ਆ ਵੀ ਅਸੀਂ ਅੰਤਰਰਾਸ਼ਟਰੀ ਅਵਸਥਾ ਬਾਰੇ ਵੀ ਪੂਰੀ ਜਾਣਕਾਰੀ ਰੱਖੀਏ, ਸਾਡੇ ਬੜੇ ਫਰਜ਼ ਬਣਦੇ ਆ। ਉਦਾਹਰਨ ਦੇ ਤੌਰ ਤੇ ਅਸੀਂ ਗਾਜ਼ਾ ਤੇ ਹਮਲਿਆਂ ਬਾਰੇ ਉਹ ਪ੍ਰਤੀਕਰਮ ਨਹੀਂ ਦਿੱਤਾ ਜਿੱਦਾਂ ਅਸੀਂ ਪਹਿਲਾਂ ਲਗਾਤਾਰ ਦਿੰਦੇ ਆਏ ਹਾਂ। ਜਦੋਂ ਯਾਸਰ ਅਰਾਫਾਤ ਆਉਂਦਾ ਸੀ, ਅਸੀਂ ਲੱਖਾਂ ਦੇ ਇਕੱਠ ਕਰਦੇ ਸਾਂ, ਲੇਕਿਨ ਜਦੋਂ ਹੁਣ ਸੱਤਰ ਹਜ਼ਾਰ ਬੰਦਾ ਗਾਜ਼ਾ ਦਾ ਸ਼ਹੀਦ ਕਰਤਾ ਗਿਆ, ਬੇਗੁਨਾਹ ਮਾਰ ਦਿੱਤਾ ਗਿਆ, ਤੇ ਸਾਡੇ ਕੁਝ ਥਾਂ ਤੇ ਅਸੀਂ ਯਤਨ ਕੀਤਾ ਆ, ਆਰ ਐਮ ਪੀ ਆਈ ਨੇ ਵੀ ਕੀਤਾ ਆ, ਕੋਈ ਖੱਬੀਆਂ ਧਿਰਾਂ ਨੇ ਵੀ ਕੀਤਾ ਆ, ਪਰ ਯਤਨ ਬਹੁਤ ਥੋੜੇ ਯਤਨ ਆ। ਸਾਨੂੰ ਇਹ ਡਿਊਟੀਆਂ ਨਿਭਾਉਣ ਲਈ ਵੀ ਤਿਆਰ ਹੋ ਕੇ ਅੱਗੇ ਆਉਣਾ ਚਾਹੀਦਾ ਆ। ਮੈਂ ਸਮਝਦਾ ਕਿ ਇਹ ਆਧਾਰ ਦੇ ਉੱਤੇ ਅਸੀਂ ਸਭ ਕੱਢਦੇ ਹੋਏ ਜਿਹੜਾ ਸਾਲ ਨਵਾਂ ਚੜ੍ਹਿਆ, ਉਹਦੇ 'ਚ ਅਸੀਂ ਇਸ ਅੰਤਰਰਾਸ਼ਟਰੀ ਅਵਸਥਾਵਾਂ ਨੂੰ ਨੇੜੇ ਹੋ ਕੇ ਵੀ ਦੇਖਾਂਗੇ ਔਰ ਜਿਹੜੇ ਸਾਡੇ ਫਰਜ਼ ਬਣਦੇ ਆ ਭਾਰਤੀ ਲੋਕਾਂ ਦੇ, ਅਸੀਂ ਉਹ ਫਰਜ਼ ਵੀ ਅਦਾ ਕਰਾਂਗੇ। ਮੈਂ ਫਿਰ ਨਵੇਂ ਸਾਲ ਦੀਆਂ ਸਾਰੇ ਭਾਰਤ ਦੇ ਲੋਕਾਂ ਨੂੰ ਔਰ ਦੁਨੀਆ ਭਰ ਦੇ ਲੋਕਾਂ ਨੂੰ ਮੁਬਾਰਕਾਂ ਦਿੰਦਾ ਔਰ ਚਾਹੁੰਦਾ ਨਵਾਂ ਸਾਲ ਸਾਂਝੇ ਸੰਘਰਸ਼ਾਂ ਦਾ ਸਾਲ ਹੋਵੇ, ਪੂੰਜੀਵਾਦ ਦੇ ਖਾਤਮੇ ਦਾ ਸਾਲ ਬਣੇ, ਸਾਂਝੀਵਾਲਤਾ ਵਾਲਾ ਸਮਾਜ ਸਿਰਜਿਆ ਜਾਏ ਔਰ ਵੱਖ-ਵੱਖ ਧਰਮਾਂ ਤੇ ਜਾਤੀਆਂ ਦੇ ਲੋਕੀ ਇੱਕਮਿੱਕ ਹੋ ਕੇ ਅਮਨ ਸ਼ਾਂਤੀ ਨਾਲ ਜ਼ਿੰਦਗੀ ਬਸਰ ਕਰਨ। ਧੰਨਵਾਦ।
ਸ਼ੁਕਰੀਆ ਜੀ ਤੁਹਾਡਾ, ਤੁਸੀਂ ਚੰਗੀ ਵੱਡਮੁੱਲੀ ਜਾਣਕਾਰੀ ਦਿੱਤੀ ਆ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।